ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵਿਤਾ ਤੋਂ ਪਹਿਲਾਂ ਵੈਸੇ ਵਿਦਵਾਨ ਖਹਿਰਾ ਸਾਹਿਬ ਬੈਠੇ, ਬੀਬੀ ਜੀ ਬੈਠੇ ਆ, ਦੋ ਗੱਲਾਂ ਮੈਂ ਛੋਟੀਆਂ ਛੋਟੀਆਂ ਕਰਨੀਆਂ।
ਨਹੀਂ ਨਹੀਂ ਸਾਹਿਬ ਆਓ ਜੀ। ਨਹੀਂ।
ਇੱਕ ਤਾਂ ਪਹਿਲਾਂ ਜਦੋਂ ਬੰਦੀ ਛੋੜ ਦਿਵਸ ਮਨਾਇਆ ਨਾ, ਉਦੋਂ ਇੰਡੀਆ ਨੂੰ ਬੜੀ ਤਕਲੀਫ ਹੋਈ ਵੀ ਬੰਦੀ ਛੋੜ ਤਾਂ ਹੈ ਹੀ ਨਹੀਂ, ਦਿਵਸ ਹੀ ਹੈ ਨਹੀਂ, ਕਿਉਂ ਮਨਾਇਆ। ਪਰਸੋਂ ਚੌਥ ਖਬਰ ਪੜ੍ਹੀ ਇੱਕ ਮੈਂ ਬੜੇ ਵੱਡੇ ਲਾਈਟ ਰਾਈਟਰ ਦੀ, ਉਹ ਉਹ ਕਹਿੰਦਾ ਵੀ ਪਾਰਲੀਮੈਂਟ ਦੇ ਵਿੱਚ ਇਹ ਗੁਰਪੁਰਬ ਕਿਉਂ ਮਨਾਇਆ ਗਿਆ ਲੰਡਨ ਦੇ ਵਿੱਚ। ਇਹਨੂੰ ਕਹਿੰਦੇ ਆ ਸਿੱਧਾ ਅਟੈਕ ਧਰਮ 'ਤੇ। ਸੋ ਆਪਾਂ ਸਾਰਿਆਂ ਨੂੰ ਇਹਨਾਂ ਗੱਲਾਂ 'ਤੇ ਵਿਚਾਰਨਾ ਚਾਹੀਦਾ। ਸੋ ਮੈਂ ਕਵਿਤਾ ਕਹਿ ਰਿਹਾ, ਲਿਖਿਆ ਵੀ ਬਾਬਰ ਨੂੰ ਜਾਬਰ ਕਿਹਾ ਰੜਕ ਨਾਲ ਗੁਰਾਂ ਨਾਨਕ, ਬਾਬਰ ਨੂੰ ਜਾਬਰ ਕਿਹਾ ਰੜਕ ਨਾਲ ਗੁਰੂ ਨਾਨਕ, ਨਾਲ ਰੱਬ ਨੂੰ ਨੋਰਾ ਵੀ ਲਾਇਆ ਪੂਰਾ।
ਹਾਂ।
ਜੀਣਾ ਸਵੇ ਮਾਣ ਨਾਲ ਗੁਲਾਮੀ ਨਹੀਂ ਕਦੇ ਸਹਿਣੀ, ਜੀਣਾ ਸਵੇ ਮਾਣ ਨਾਲ ਗੁਲਾਮੀ ਨਹੀਂ ਕਦੇ ਸਹਿਣੀ, ਸਿੱਖਾਂ ਨੂੰ ਨਾਨਕ ਜੀ ਪਾਠ ਪੜ੍ਹਾਇਆ ਪੂਰਾ।
ਹੂੰ।
ਜੋਤ ਅਕਾਲ ਪੁਰਖ ਦੀ ਨਾਨਕ ਜੀ ਦੇ ਨਾਨਕਾਂ ਨੂੰ, ਜੋਤ ਅਕਾਲ ਪੁਰਖ ਦੀ ਦੇ ਨਾਨਕ ਜੀ ਨਾਨਕਾਂ ਨੂੰ, ਸਿੱਖ ਧਰਮ ਕੀ ਹੈ ਜੀ ਦ੍ਰਿੜ ਕਰਵਾਇਆ ਪੂਰਾ। ਗੁਰਦੇਵ ਸਿੰਘਾ ਦਸ਼ਮੇਸ਼ ਪਿਤਾ ਖਾਲਸਾ ਕੇ ਖਾਲਸਾ ਜੀ, ਗੁਰੂ ਤੇ ਚੇਲੇ ਦਾ ਭੇਦ ਮਿਟਾਇਆ ਪੂਰਾ।
ਜੀਓ।
ਸੋ ਕਵਿਤਾ ਕਹਿ ਰਿਹਾ, ਇਹ ਦੋ ਸ਼ੇਰ ਨਵੇਂ ਲਿਖੇ ਸੀ, ਇੱਕ ਹੀ ਪੜ੍ਹ ਦਿੰਦਾ। ਚਲੋ ਇਹ ਕਵਿਤਾ ਢੇਸੀ ਸਾਹਿਬ ਉਦੋਂ ਲਿਖਣ ਦੀ ਕੋਸ਼ਿਸ਼ ਕੀਤੀ ਵੀ ਜਦੋਂ ਧੁੰਦ ਦੀ ਗੱਲ ਬਰਾੜ ਸਾਹਿਬ ਨੇ ਕੀਤੀ ਵੀ ਕੀ ਕੁਛ ਉੱਥੇ ਹੋ ਰਿਹਾ ਸੀ। ਆਪਾਂ ਜਦੋਂ ਗੁਰੂ ਸਾਹਿਬ ਪੜ੍ਹਦੇ ਹਾਂ ਪਤਾ ਲੱਗਦਾ। ਅਤੇ ਇਹ ਮੈਂ ਕੋਸ਼ਿਸ਼ ਕੀਤੀ ਆ ਵੀ ਅਕਾਲ ਪੁਰਖ ਨੂੰ ਸੋਚ ਕਿੱਦਾਂ ਆਈ ਵੀ ਜਿਹੜਾ ਤੀਜਾ ਧਰਮ ਚਲਾਉਣਾ ਸਿੱਖ ਧਰਮ, ਉਹ ਕਿੱਦਾਂ ਚਲਾਇਆ ਜਾਵੇ। ਉੱਥੋਂ ਸ਼ੁਰੂ ਕਰਦਾ, ਸਰਪੰਚ ਹੀ ਬਣਦਾ।
ਜੀਓ।
ਲਿਖ ਵੀ ਚਾਰੋਂ ਪਾਸੇ ਅਕਾਲ ਪੁਰਖ ਨਿਗਾਹ ਮਾਰੀ, ਚਾਰੋਂ ਪਾਸੇ ਅਕਾਲ ਪੁਰਖ ਨਿਗਾਹ ਮਾਰੀ, ਕਿਹੜੇ ਪਲਾਟ 'ਤੇ ਕੀ ਕੁਝ ਹੋ ਰਿਹਾ ਹੈ।
ਹੂੰ।
ਬਾਕੀ ਸਾਰੇ ਪਲਾਟ ਵਿੱਚ ਖੁਸ਼ੀ ਦਿਸਦੇ, ਬਸ ਇੱਕ ਧਰਤ ਹੀ ਵੈਣ ਪਾ ਰੋ ਰਿਹਾ ਹੈ।
ਓਏ ਹੋਏ ਹੋਏ, ਹੂੰ।
ਰੱਬ ਜੀ ਸੱਦ ਲੈ ਪੂਤ ਸਪੂਤ ਸਾਰੇ, ਜਿਹੜੇ ਪਹਿਲੇ ਬੈਠੇ ਸੀ, ਰੱਬ ਜੀ ਸੱਦ ਲੈ ਪੂਤ ਸਪੂਤ ਸਾਰੇ, ਵੇਖੋ ਜਾ ਕੀ ਧਰਤ 'ਤੇ ਹੋ ਰਿਹਾ ਹੈ।
ਹੂੰ। ਜੀਓ।
ਪੂਰੀ ਰੀਝ ਨਾਲ ਧਰਤ ਮੈਂ ਆਪ ਸਾਜੀ, ਫੇਰ ਕਿਉਂ ਧਰਤ 'ਚੋਂ ਖੂਨ ਚੋ ਰਿਹਾ ਹੈ।
ਓਏ ਹੋਏ ਹੋਏ, ਹੂੰ।
ਆਏ ਦੇਵਤੇ ਰੱਬ ਦਾ ਹੁਕਮ ਸੁਣ ਕੇ, ਵਿਚਾਰੀ ਧਰਤੀ ਸੀ ਦੁੱਖਾਂ ਨਾਲ ਸੜੀ ਬੈਠੀ, ਚਾਰੋਂ ਪਾਸੇ ਅੰਧੇਰ ਸੀ ਧੁੰਦ ਛਾਇਆ, ਖਲਕ ਧਰਤੀ ਦੁੱਖਾਂ ਨਾਲ ਦੜੀ ਬੈਠੀ।
ਜੀ। ਜੀ।
ਅਗਲਾ ਸ਼ੇਰ ਆ ਵੀ ਅਕਾਲ ਪੁਰਖ ਨੂੰ ਦੱਸਿਆ ਜਾ ਉਹਨਾਂ, ਅਕਾਲ ਪੁਰਖ ਨੂੰ ਦੱਸਿਆ ਜਾ ਉਹਨਾਂ, ਧਰਤੀ ਦੁੱਖਾਂ ਨੇ ਖੂਬ ਗਰਸੀ ਸਾਰੀ। ਚਾਰੋਂ ਪਾਸੇ ਹੈ ਪਾਪ ਪ੍ਰਧਾਨ ਬਣਿਆ, ਸ਼ਿੰਗਾਰੀ ਧਰਤ ਜੋ ਹੋਈ ਬੇਰਸੀ ਸਾਰੀ। ਆ ਧਰਮੀ ਮਾਰਦਾ ਧਰਮੀ ਤੇ ਲਾ ਤੋਹਮਤ, ਧਰਮੀ ਜਨਤਾ ਹੋ ਬੈਠੀ ਹੈ ਵਸੀ ਸਾਰੀ, ਬੇਵਸੀ ਸਾਰੀ। ਜਿਹੜੀ ਧਰਤੀ ਸੀ ਮਾਣ ਨਾਲ ਤੁਸਾਂ ਸਾਜੀ, ਮਰਜ਼ਾਦਾ ਉਸ ਦੀ ਪੈਰਾਂ ਵਿੱਚ ਧਸੀ ਸਾਰੀ। ਸੁਣਿਆ ਰੱਬ ਜਾਂ ਧਰਤ ਦਾ ਹਾਲ ਮਾੜਾ, ਸੁਣਿਆ ਰੱਬ ਜਾਂ ਧਰਤ ਦਾ ਹਾਲ ਮਾੜਾ, ਮਤਾ ਹਾਲ ਸੁਣ ਰੱਬ ਪਕਾ ਲਿਆ ਸੀ। ਦੇਵੀ ਦੇਵਤੇ ਤੇ ਪੀਰ ਪੈਗੰਬਰਾਂ ਨੂੰ ਰੱਬ ਜੀ ਉਸੇ ਵੇਲੇ ਕੋਲ ਬੁਲਾ ਲਿਆ ਸੀ। ਸੁਣਿਆ ਰੱਬ ਜਾਂ ਧਰਤ ਦਾ ਹਾਲ ਮਾੜਾ, ਮਤਾ ਹਾਲ ਸੁਣ ਰੱਬ ਪਕਾ ਲਿਆ ਸੀ। ਦੇਵੀ ਦੇਵਤੇ ਤੇ ਪੀਰ ਪੈਗੰਬਰਾਂ ਨੂੰ ਰੱਬ ਜੀ ਉਸੇ ਵੇਲੇ ਕੋਲ ਬੁਲਾ ਲਿਆ ਸੀ। ਲੈ ਨਾਨਕ ਨੂੰ ਬਗਲ ਵਿੱਚ ਕਿਹਾ ਨਾਨਕ, ਲੈ ਨਾਨਕ ਨੂੰ ਬਗਲ ਵਿੱਚ, ਲੈ ਨਾਨਕ ਨੂੰ ਬਗਲ ਵਿੱਚ ਕਿਹਾ ਦਾਤੇ, ਜਾ ਕੇ ਤੁਸੀਂ ਹੁਣ ਧਰਤ ਦੀ ਜੂਨ ਬਦਲੋ।
ਹੂੰ ਹੂੰ
ਲੈ ਕੇ ਨਾਨਕ ਨੂੰ ਬਗਲ ਵਿੱਚ ਕਿਹਾ ਦਾਤੇ, ਜਾ ਕੇ ਤੁਸੀਂ ਹੁਣ ਧਰਮ ਦੀ ਜੂਨ ਬਦਲੋ, ਧਰਤ ਦੀ ਜੂਨ ਬਦਲੋ। ਅੰਧ ਵਿਸ਼ਵਾਸ ਦੇ ਬਣੇ ਕਾਨੂੰਨ ਜਿਹੜੇ, ਤੁਸੀਂ ਨਾਨਕ ਜਾਓ ਕਾਨੂੰਨ ਬਦਲੋ। ਜਿਹੜੇ ਸਿਰਾਂ ਵਿੱਚ ਭੈੜਾ ਜਨੂਨ ਵੜਿਆ, ਉਹਨਾਂ ਸਿਰਾਂ ਦੇ ਜਾ ਜਨੂਨ ਬਦਲੋ। ਚਿੱਟਾ ਹੋ ਗਿਆ ਲਹੂ ਜੋ ਮਾਨਸਾਂ ਦਾ, ਤੁਸੀਂ ਨਾਨਕ ਜੀ ਜਾਓ ਖੂਨ ਬਦਲੋ। ਤੁਸੀਂ ਨਾਨਕ ਜੀ ਜਾਓ ਖੂਨ ਬਦਲੋ। ਪਦਵੀ ਗੁਰੂ ਦੀ ਨਾਨਕ ਜੀ ਮੈਂ ਦਿੰਨਾ, ਪਦਵੀ ਗੁਰੂ ਦੀ ਨਾਨਕ ਜੀ ਮੈਂ ਦਿੰਨਾ, ਬਣ ਕੇ ਗੁਰੂ ਤੁਸੀਂ ਧਰਤ ਸਵਾਰ ਦੇਵੋ। ਜਿਹੜਾ ਮੁੱਕਿਆ ਮਾਨਸ ਤੋਂ ਪਿਆਰ ਜਜ਼ਬਾ, ਤੁਸੀਂ ਨਾਨਕ ਜਾ ਉਹ ਪਿਆਰ ਦੇਵੋ।
ਆਹਾ।
ਸ਼ੇਰ ਆ ਬਈ।
ਹੂੰ।
ਅਕਾਲ ਪੁਰਖ ਤੇ ਨਾਨਕ ਜੀ ਕਿਹਾ ਇੱਦਾਂ, ਅਕਾਲ ਪੁਰਖ ਤੇ ਨਾਨਕ ਜੀ ਕਿਹਾ ਇੱਦਾਂ, ਬਹੁਤ ਡੂੰਘੀ ਸੀ ਸੋਚ ਵਿਚਾਰ ਕਰਕੇ, ਬਗਲ 'ਚ ਬੈਠੇ ਰੱਬ ਅਕਾਲ ਪੁਰਖ ਦੇ।
ਜਿਓ।
ਅਕਾਲ ਪੁਰਖ ਤਾਂ ਨਾਨਕ ਜੀ ਕਿਹਾ ਇੱਦਾਂ, ਬਹੁਤ ਡੂੰਘੀ ਸੀ ਸੋਚ ਵਿਚਾਰ ਕਰਕੇ, ਤੇਰੇ ਨਾਮ ਨੂੰ ਰੋਜ਼ ਹੋ ਜਾਣ ਵੰਡੀ, ਮੋਹਰੀ ਧਰਮਾਂ ਦੇ ਗਲਤ ਪ੍ਰਚਾਰ ਕਰਕੇ। ਰੂਪ ਦਿੱਤਾ ਸੀ ਤੁਸੀਂ ਜੋ ਮਾਨਸਾਂ ਨੂੰ, ਵਿਗਾੜ ਲਿਆ ਉਹਨਾਂ ਹੰਕਾਰ ਕਰਕੇ। ਬਹੁਤ ਘੱਟ ਹਨ ਧਰਤੀ ਦੇ ਲੋਕ ਦਾਤਾ, ਮੰਨਣ ਦਿਲੋਂ ਜੋ ਤੈਨੂੰ ਸਤਿਕਾਰ ਕਰਕੇ।
ਹਾਂ।
ਜਾਮੇ ਇੱਕ ਵਿੱਚ ਨਹੀਂ ਸੁਧਾਰ ਹੋਣੀ, ਜਾਮੇ ਇੱਕ ਵਿੱਚ ਨਹੀਂ ਸੁਧਾਰ ਹੋਣੀ, ਧਰਤੀ ਦੱਬੀ ਜੋ ਪਾਪ ਅੰਧਕਾਰ ਥੱਲੇ।
ਹੂੰ
ਦੇਵੀ ਦੇਵਤੇ ਪਹਿਲੋਂ ਵੀ ਧਰਤ ਉੱਤੇ, ਇੱਕ ਜਾਮੇ ਲਈ ਤੁਸੀਂ ਕਰਤਾਰ ਘੱਲੇ, ਇੱਕ ਜਾਮੇ ਲਈ ਤੁਸੀਂ ਕਰਤਾਰ ਘੱਲੇ।
ਹੂੰ
ਸ਼ੇਰ ਆਖਰੀ ਸ਼ੇਰਾ। ਗੱਲ ਆਪਣੀ ਨਾਨਕ ਜੀ ਰੱਖ ਚਾਲੂ, ਗੱਲ ਆਪਣੀ ਨਾਨਕ ਜੀ ਰੱਖ ਚਾਲੂ, ਅਕਾਲ ਪੁਰਖ ਤਾਈਂ ਇਉਂ ਸੁਣਾਈ ਕਹਿ ਕੇ, ਦੱਸਣਾ ਪੈਣਾ ਜਾਂ ਮਾਨਸ ਨੂੰ ਰੱਬ ਇੱਕੋ, ਬਾਣੀ ਦੱਸਾਂ ਜਾਂ ਉਹਨਾਂ ਦੇ ਕੋਲ ਬਹਿ ਕੇ।
ਜੀ। ਜੀ।
ਸੂਰਤ ਤੁਸਾਂ ਜੋ ਦਿੱਤੀ, ਸੂਰਤ ਤੁਸਾਂ ਜੋ ਦਿੱਤੀ ਸੀ ਮਾਨਸਾਂ ਨੂੰ, ਦੱਸਾਂ ਸੂਰਤ ਉਹਨਾਂ ਨਾਲ ਬਹਿ ਰਹਿ ਕੇ। ਸ਼ਬਦ ਗੁਰੂ ਲੜ ਲਾਵਾਂ ਜੀ ਧਰਮੀਆਂ ਨੂੰ, ਸਾਜਾਂ ਖਾਲਸਾ ਦਮ ਜਾਮੇ ਮੈਂ ਦਸ ਲੈ ਕੇ।
ਆਹਾ।
ਅਕਾਲ ਪੁਰਖ ਜੀ ਖੁਸ਼ੀ ਨਾਲ ਕਿਹਾ ਨਾਨਕ, ਦਸ ਜਾਮੇ ਲੈ ਤੁਸੀਂ ਧਰਤ ਸੁਧਾਰ ਦੇਵੋ।
ਜੀ।
ਭੁੱਲੇ ਭਟਕੇ ਮਠਾੜੂ ਜੈ ਦਸ ਬਾਣੀ ਛਕਾ ਕੇ ਅੰਮ੍ਰਿਤੋਂ ਬਣਾ ਸਰਦਾਰ ਦੇਵੋ, ਛਕਾ ਕੇ ਅੰਮ੍ਰਿਤੋਂ ਬਣਾ ਸਰਦਾਰ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।